Welcome to Khanna news live. ਅੱਜ ਅਸੀਂ ਖੜੇ ਹਾਂ ਖੰਨਾ ਦੇ ਲਹਿੜੀ ਰੋਡ ਦੇ ਉੱਪਰ, ਅ, ਜਿੱਥੇ Tarunpreet Singh sondh ਜਿਹੜੇ ਕਿ ਅ, ਖੰਨਾ ਤੋਂ ਵਿਧਾਇਕ ਰਹੇ ਨੇ, ਵਿਧਾਇਕ ਦੇ ਦੇ ਵਿੱਚੋਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਇਲੈਕਸ਼ਨ ਲੜੀ ਹੈ ਤੇ ਦੋ ਹਜ਼ਾਰ ਬਾਈ ਦੇ ਵਿੱਚ ਗੁਰਕੀਰਤ ਸਿੰਘ ਕੋਟਲੀ ਸਾਬਕਾ ਮੰਤਰੀ ਨੂੰ ਹਰਾ ਕੇ ਅੱਜ ਉਹ ਕੈਬਨਿਟ ਮੰਤਰੀ ਬਣ ਕੇ ਆਪਣੇ ਘਰ ਪਹੁੰਚ ਰਹੇ ਨੇ ਤੇ ਕੈਬਨਿਟ ਮੰਤਰੀ ਬਣ ਕੇ ਖੰਨੇ ਦੇ ਵਿੱਚ ਪਹੁੰਚੇ ਨੇ। ਖੰਨੇ ਦੇ ਵਿੱਚ ਉਹ- ਉਹਨਾਂ ਦੇ ਪਰਿਵਾਰ ਵੱਲੋਂ ਤੇ ਜਿਹੜੇ ਖੰਨੇ ਦੇ ਸਮਰਥਕ ਨੇ ਜਾਂ ਖੰਨੇ ਦੇ ਇਲਾਕੇ ਦੇ ਲੋਕਾਂ ਨੇ ਵਿੱਚ ਬੜਾ ਉਤਸ਼ਾਹ ਹੈ। ਅੱਜ ਉਹਨਾਂ ਦਾ ਖੰਨਾ ਪਹੁੰਚਣ ਤੇ ਸਾਰੇ ਲੋਕਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ ਤੇ ਆਪਾਂ ਮੰਤਰੀ ਸਾਹਿਬ ਨਾਲ ਇਹ ਵੀ ਗੱਲ ਕਰਾਂਗੇ ਕਿ ਉਹਨਾਂ ਦੇ ਕੀ ਜਿਹੜੇ ਸਰਕਾਰ ਵੱਲੋਂ ਜਿਹੜੇ ਕੀ ਕਿਹੜੀਆਂ ਪਾਲਿਸੀਆਂ ਲੈ ਕੇ ਆ ਰਹੇ ਆ, ਪੰਚਾਇਤੀ ਚੋਣਾਂ ਆ ਰਹੀਆਂ ਨੇ, ਇੰਡਸਟਰੀ ਦੀ ਇੰਡਸਟਰੀ ਦਾ ਡਿਪਾਰਟਮੈਂਟ ਉਹਨਾਂ ਨੂੰ ਦਿੱਤਾ ਗਿਆ ਹੈ, ਉਹਦੇ ਵਿੱਚ ਉਹ ਕੀ ਕੀ ਅਮ, ਕਹਿੰਦੇ ਪਾਲਿਸੀਆਂ ਸਰਕਾਰ ਵੱਲੋਂ ਲੈ ਕੇ ਆ ਰਹੇ ਨੇ।
ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਪੰਜਾਬ ਸਰਕਾਰ ਦੇ ਵਿੱਚ ਬੜੇ ਅਹਿਮ ਪੋਰਟਫੋਲੀਓ, ਸਭ ਤੋਂ ਇੰਪੋਰਟੈਂਟ ਪੋਰਟਫੋਲੀਓਸ ਜਿਹੜੇ ਨੇ, ਉਹ ਮੈਨੂੰ ਵਜ਼ੀਰੀ ਦੇ ਰੂਪ 'ਚ ਦਿੱਤੇ। ਔਰ ਮੈਂ ਇਹ ਮੰਨਦਾ ਕਿ ਇੱਕ ਸੇਵਾ ਦਾ ਕੰਮ ਹੈ ਔਰ ਤੁਹਾਡੇ ਮਾਧਿਅਮ ਦੇ ਨਾਲ, ਕਿਉਂਕਿ ਮੀਡੀਆ ਜਿਹੜਾ ਮੀਡੀਆ ਨੇ ਗੱਲ ਘਰ ਘਰ ਪਹੁੰਚਾਉਣੀ ਹੁੰਦੀ, ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਇੱਕ ਪੰਜਾਬ ਦੀ ਸਾਰੀ ਸਤਿਕਾਰਯੋਗ ਸੰਗਤ ਨੂੰ ਇੱਕ ਭਰੋਸਾ ਦਿਵਾਉਣਾ ਚਾਹੁੰਦਾ, ਜਿਸ ਭਰੋਸੇ ਦੇ ਨਾਲ, ਜਿਸ ਆਸ ਤੇ ਉਮੀਦ ਦੇ ਨਾਲ ਤੁਸੀਂ ਮੈਨੂੰ ਚੁਣਿਆ ਸੀ, ਮੈਂ ਤੁਹਾਡਾ ਉਹ ਭਰੋਸਾ ਕਦੇ ਟੁੱਟਣ ਨਹੀਂ ਦਊਂਗਾ। ਬੜੀ ਇਮਾਨਦਾਰੀ ਦੇ ਨਾਲ, ਬੜੀ ਸ਼ਿੱਦਤ ਦੇ ਨਾਲ, ਮਿਹਨਤ ਦੇ ਨਾਲ ਇਹ ਸਾਰੇ ਪੋਰਟਫੋਲੀਓਸ ਚਲਾਵਾਂਗੇ। ਪੰਜਾਬ ਨੂੰ ਦੁਬਾਰਤੀ ਜਿੱਥੇ ਇੱਥੇ ਵੀ ਕਿਤੇ ਜ਼ਰੂਰਤ ਹੈ ਉਹਦੇ 'ਚ ਉਹ ਕਰਾਂਗੇ ਤਾਂ ਜੋ ਇਹ ਰੰਗਲਾ ਪੰਜਾਬ ਬਣ ਸਕੇ, ਮੇਜਰ ਚੱਕਾਂਗੇ। ਔਰ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਵੀ ਗਰੋ ਕਰੇ। ਉਹ ਖੁਦ ਇੰਡਸਟਰੀ ਨੂੰ ਬਹੁਤ ਪ੍ਰਫੁੱਲਤ ਕਰਨ ਲਈ, ਫੋਰਨ ਦੀ ਇਨਵੈਸਟਮੈਂਟ ਕਰਵਾਉਣ ਲਈ ਇੰਡਸਟਰੀਜ਼ ਨੂੰ ਉਰੇ ਸੱਦਾ ਵੀ ਦੇ ਰਹੇ ਨੇ, ਲੈ ਕੇ ਵੀ ਆ ਰਹੇ ਨੇ। ਜਿਹੜੀ ਪੰਜਾਬ 'ਚ ਆਲਰੇਡੀ ਚੱਲਦੀ ਇੰਡਸਟਰੀ ਹੈ, ਅਸੀਂ ਉਸ ਇੰਡਸਟਰੀ ਦੇ ਵਿੱਚ ਜਿਹੜੀਆਂ ਕੋਈ ਦਿੱਕਤਾਂ ਛੋਟੀਆਂ-ਮੋਟੀਆਂ ਦਰਪੇਸ਼ ਆ ਰਹੀਆਂ ਨੇ, ਉਹ ਦਿੱਕਤਾਂ ਨੂੰ ਸਮਝਾਂਗੇ। ਮੁੱਖ ਮੰਤਰੀ ਸਾਹਿਬ ਨਾਲ ਇਹਦਾ ਸਾਰੇ ਦਾ ਸਾਰਾ ਜੋ ਵੀ ਹੈ ਡਿਸਕਸ ਕਰਕੇ ਇਹ ਜਿਹੜੀਆਂ ਇੰਡਸਟਰੀ ਦੀਆਂ ਪ੍ਰੋਬਲਮਾਂ ਇਹਨੂੰ ਬਿਲਕੁਲ ਖਤਮ ਕਰ ਦਿਆਂਗੇ, ਇਹ ਮੇਰਾ ਪੂਰਨ ਭਰੋਸਾ ਹੈ। ਦੂਸਰੀ ਗੱਲ, ਮੇਰੇ ਕੋਲ ਜੋ ਪੰਚਾਇਤੀ ਰਾਜ ਦਾ ਡਿਪਾਰਟਮੈਂਟ ਦਿੱਤਾ, ਸਾਡੇ ਕੋਲ ਆਗਾਮੀ ਸਰਪੰਚੀ ਦੀਆਂ, ਬਲਾਕ ਸੰਮਤੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਡਿਊ ਖੜੀਆਂ ਨੇ। ਉਹਦੇ ਵਿੱਚ ਹੁਣ ਤੋਂ ਕੁਝ ਦਿਨ ਪਹਿਲਾਂ ਇੱਕ ਪੰਜਾਬ ਦੇ ਪੰਜਾਬ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਗਿਆ ਸੀ ਕਿ ਇਸ ਵਾਰ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ, ਉਹ ਕਿਸੇ ਵੀ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਜਾਣਗੀਆਂ। ਉਹਦੇ ਕੁਝ ਚੁਣਿੰਦਾ ਕਾਰਨ ਸੀ। ਨੰਬਰ ਇੱਕ, ਜਦੋਂ ਪਾਰਟੀ ਸਿੰਬਲ ਤੇ ਚੋਣਾਂ ਲੜੀਆਂ ਜਾਂਦੀਆਂ ਨੇ, ਪਿੰਡਾਂ ਦੇ ਵਿੱਚ ਧੜੇਬਾਜ਼ੀ ਹੋ ਜਾਂਦੀ ਹੈ, ਜਿਹਦੇ ਕਰਕੇ ਆਪਸੀ ਜਿਹੜਾ ਵੈਰ ਵਿਰੋਧ ਵੱਧਦਾ ਹੈ। ਦੂਸਰਾ, ਜਦੋਂ ਧੜੇਬੰਦੀ ਹੁੰਦੀ ਹੈ ਤਾਂ ਜਿਹੜੀ ਸਰਪੰਚੀ ਦੀ ਚੋਣ ਹੈ, ਜੇ ਕੋਈ ਇੱਕ ਕੈਂਡੀਡੇਟ ਉੱਤੇ ਦੋ ਲੱਖ ਖਰਚਦਾ, ਦੂਸਰਾ ਪੰਜ ਖਰਚਣ ਨੂੰ ਤਿਆਰ ਹੋ ਜਾਂਦਾ, ਤੀਸਰਾ ਦਸ ਖਰਚਣ ਨੂੰ ਤਿਆਰ ਹੋ ਜਾਂਦਾ। ਇੱਕ ਦੂਜੇ ਦੀ ਜਿੱਦਬਾਜ਼ੀ 'ਚ, ਕਿਉਂਕਿ ਧੜੇਬੰਦੀ ਹੋਈ ਹੁੰਦੀ ਹੈ, ਇੰਨਾ ਪੈਸਾ ਵਹਾ ਦਿੰਦੇ ਨੇ ਸਰਪੰਚੀ ਦੀ ਚੋਣਾਂ ਤੇ, ਫਿਰ ਜਿੱਤਣ ਤੋਂ ਬਾਅਦ ਉਹ ਪੈਸਾ ਪੂਰਾ ਕਰਨ ਲਈ ਫਿਰ ਕਿਸੇ ਹੋਰ ਤਰੀਕੇ ਦਾ ਸਹਾਰਾ ਲੈਣਾ ਪੈਂਦਾ। ਸੋ ਜ਼ੀਰੋ ਟੋਲਰੈਂਸ ਕਰਪਸ਼ਨ ਦੀ ਸਰਕਾਰ ਹੈ ਇਹ, ਬਿਲਕੁਲ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਅਗੇਂਸਟ। ਸੋ ਇਸ ਕਰਕੇ ਅਸੀਂ ਇਹ ਧੜੇਬੰਦੀ ਵੀ ਨਹੀਂ ਚਾਹੁੰਦੇ, ਆਪਸੀ ਭਾਈਚਾਰਾ, ਪ੍ਰੇਮ, ਇਤਫਾਕ ਚਾਹੁੰਦੇ ਹਾਂ। ਇਸ ਬਿੱਲ ਦੇ ਪਾਰਿਤ ਹੋਣ ਦੇ ਨਾਲ ਮੈਂ ਦਾਅਵੇ ਨਾਲ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਿਹੜੀਆਂ ਪਿੰਡ ਦੀਆਂ ਸਰਪੰਚੀ ਦੀਆਂ ਚੋਣਾਂ ਹੋਣਗੀਆਂ, ਉਹ ਸਰਬਸੰਮਤੀ ਨਾਲ ਬਹੁਤ ਜ਼ਿਆਦਾ ਚੁਣੇ ਜਾਣਗੇ ਸਰਪੰਚ। ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਕਰਕੇ ਕੱਲੇ ਕੱਲੇ ਪਿੰਡ ਨੂੰ ਜਿੱਥੇ ਵੈਸੇ ਗ੍ਰਾਂਟ ਆਣੀ ਹੈ, ਪੰਜ ਲੱਖ ਰੁਪਈਆ ਐਕਸਟਰਾ ਗ੍ਰਾਂਟ ਆਣੀ ਹੈ ਸਰਬਸੰਮਤੀ ਨਾਲ ਸਰਪੰਚ ਚੁਣਨ ਲਈ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੱਕ ਅਪੀਲ, ਬੇਨਤੀ ਵੀ ਕਰਨੀ ਚਾਹੁੰਦਾ ਕਿ ਇਸ ਵਾਰ ਜਿਹੜੇ ਪਿੰਡਾਂ ਦੇ ਸਰਪੰਚ ਚੁਣੋਗੇ, ਨੁਮਾਇੰਦੇ ਚੁਣੋਗੇ, ਇੱਕ ਤਾਂ ਇਮਾਨਦਾਰ ਚੁਣਿਓ, ਦੂਸਰਾ ਉਹ ਚੁਣਿਓ ਜਿਨ੍ਹਾਂ ਕੋਲ ਪਿੰਡ ਦੀ ਡਿਵੈਲਪਮੈਂਟ ਲਈ ਟਾਈਮ ਹੋਵੇ, ਕਿਉਂਕਿ ਬੀਡੀਓ ਬੀਡੀਪੀਓ ਦਫ਼ਤਰ ਦੇ ਵਿੱਚ ਸਰਪੰਚਾਂ ਦਾ ਤਾਲਮੇਲ ਹੋਣਾ ਔਰ ਬੀਡੀਪੀਓ ਦਫ਼ਤਰ ਦਾ ਪਿੰਡਾਂ ਨਾਲ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਮੈਂ ਖੁਦ ਪਿੰਡਾਂ ਦੇ ਨਾਲ ਬਹੁਤ ਬਰੀਕੀ ਨਾਲ ਜੁੜਿਆ ਹੋਇਆ, ਸੋ ਇਸ ਕਰਕੇ ਮੈਨੂੰ ਮੈਨੂੰ ਜਦੋਂ ਮੈਂ ਆਪਣੇ ਪਿੰਡਾਂ 'ਚ ਘੁੰਮਦਾ, ਮੈਨੂੰ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿਤੇ ਨਾ ਕਿਤੇ ਕਿ ਕਿਤੇ ਨਾ ਕਿਤੇ ਜਿੱਥੇ ਥੋੜ੍ਹਾ ਬਹੁਤ ਮੈਂ ਇਹ ਦੇਖਿਆ ਕਿ ਅਫਸਰਸ਼ਾਹੀ ਅਵੇਸਲੀ ਹੋਈ ਹੋਈ ਹੈ, ਉਹ ਪਿੰਡਾਂ ਦੇ ਵਿੱਚ ਪ੍ਰੋਪਰ ਪੰਜਾਬ ਸਰਕਾਰ ਦੀਆਂ ਨੀਤੀਆਂ ਨੂੰ ਪਹੁੰਚਾ ਕੇ ਉਹਨਾਂ ਪਹੁੰਚਾਉਣ 'ਚ ਸਮਰੱਥ ਨਹੀਂ ਹੋ ਸਕੀ। ਉੱਥੇ ਮੈਂ ਇਹ ਵੀ ਦੇਖਦਾ ਕਿ ਪਿੰਡਾਂ ਦੇ ਸਰਪੰਚ ਵੀ ਨੇ ਜਿਹੜੇ, ਉਹ ਵੀ ਕਈ ਜਿਹੜੇ ਤਾਂ ਪਿੰਡਾਂ ਦੇ ਸਰਪੰਚ ਵਿਜੀਲੈਂਟ ਨੇ, ਜਿਹੜੇ ਤਾਂ ਪਿੰਡਾਂ ਦੇ ਸਰਪੰਚ ਐਕਟਿਵ ਨੇ, ਉਹ ਆਪਣੇ ਆਪਣੇ ਪਿੰਡਾਂ ਦਾ ਕੰਮ ਇੰਨਾ ਵਧੀਆ ਕਰਵਾ ਗਏ ਕਿ ਸ਼ਹਿਰਾਂ ਨਾਲੋਂ ਵੀ ਸੋਹਣੇ ਪਿੰਡ ਬਣਾ ਲਏ ਉਹਨਾਂ ਨੇ। ਪਰ ਜਿਹੜੇ ਪਿੰਡਾਂ ਦੇ ਸਰਪੰਚ ਐਕਟਿਵ ਨਹੀਂ ਹੈਗੇ, ਜਿਹੜੇ ਜਿੱਤਣ ਤੋਂ ਬਾਅਦ ਜ਼ਿਆਦਾ ਸਮਾਂ ਨਹੀਂ ਕੱਢ ਸਕੇ, ਅੱਜ ਉਹਨਾਂ ਪਿੰਡਾਂ ਦੇ ਹਾਲਾਤ ਜਿਹੜੇ ਮੈਂ ਜਾ ਕੇ ਜਦ ਦੇਖਦਾ, ਥੋੜ੍ਹੇ ਜਿਹੇ ਜਾਣੀ ਕਿ ਤਰਸ ਆਉਂਦਾ। ਸੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ, ਮਸਲਾ ਪੰਜ ਸਾਲ ਦਾ ਹੈ। ਸੋ ਇਸ ਕਰਕੇ ਜਿਹੜੇ ਪਿੰਡਾਂ ਦੇ ਵਿੱਚ ਹੁਣ ਸਰਪੰਚ ਚੁਣੋਗੇ, ਕੋਸ਼ਿਸ਼ ਕਰਿਓ ਕਿ ਪਿੰਡ ਦਾ ਬੱਚਾ ਹੋਵੇ, ਪਿੰਡ ਦਾ ਬੰਦਾ ਹੋਵੇ, ਪਿੰਡ ਦੀ ਭੈਣ ਹੋਵੇ, ਪਿੰਡ ਦੀ ਮਾਂ ਹੋਵੇ, ਔਰ ਸਭ ਤੋਂ ਵੱਡੀ ਗੱਲ ਸਮਾਂ ਕੱਢਣ ਵਾਲੇ ਹੋਣ, ਆਪਣੇ ਪਿੰਡ ਨੂੰ ਪਿਆਰ ਕਰਦੇ ਹੋਣ, ਪੰਜਾਬ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨੂੰ ਪਿੰਡ ਤੱਕ ਪਹੁੰਚਾਉਣ ਦੇ ਵਿੱਚ ਉਹ ਸਕਸ਼ਮ ਹੋਣ। ਬਹੁਤ ਬਹੁਤ ਧੰਨਵਾਦ।
ਮੰਤਰੀ ਜੀ, ਜਿਹੜਾ ਖੰਨੇ ਦੇ ਇੱਕ ਖੰਨੇ ਦੇ।
ਕੈਬਨਿਟ ਮੰਤਰੀ ਧੱਕਾ ਕਰ
ਵਿੱਚ ਹਸਪੀਟਲ ਹੈਗਾ, ਕਰੋਨਾ ਸੈਂਟਰ ਵੀ ਬਣਿਆ ਹੋਇਆ ਹੈ, ਪਰ ਜ਼ਿਆਦਾਤਰ ਲੋਕ ਜਿਹੜੇ ਨੇ ਮਰੀਜ਼ ਨੇ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਹੈ। ਇਹਦੇ ਵਾਸਤੇ ਕੀ ਕਰੂੰਗੇ ਤੁਹਾਡੇ ਕੋਲ ਮਹਿਕਮਾ ਜਿਹੜਾ ਖੰਨੇ ਹਸਪੀਟਲ ਹੈ ਜੀ, ਹਸਪੀਟਲ।
ਕਿਹਦੇ ਵਾਸਤੇ ਜੀ? ਦੇ ਖੰਨੇ ਤਾਂ ਸਿਵਲ ਹਸਪੀਟਲ 'ਚ ਬਹੁਤ ਘੱਟ ਹੈ ਰੈਫਰ, ਹੁਣ ਬਹੁਤ ਘੱਟ ਰੈਫਰ ਕਰਦੇ ਨੇ ਉਹ। ਇਹ ਤਾਂ ਜਦੋਂ ਮੈਂ ਹਲੇ ਚਾਰਜ ਨਹੀਂ ਲਿੱਤਾ ਸੀਗਾ ਬਤੌਰ ਐਮ ਐਲ ਏ, ਉਦੋਂ ਉਹ ਰੈਫਰ ਹੁੰਦਾ ਸੀ। ਇੱਕ ਕਰੋੜ ਰੁਪਏ ਦੀ ਪੇਮੈਂਟ ਖੜੀ ਸੀ ਉਦੋਂ ਬਕਾਇਆ। ਜਿਸ ਦਿਨ ਮੈਂ ਐਮ ਐਲ ਏ ਬਣਿਆ, ਆਉਂਦੇ ਸਾਰ ਤੁਸੀਂ ਉਹਦਾ ਰਿਕਾਰਡ ਕਢਾ ਕੇ ਦੇਖ ਲਿਓ, ਮੈਂ ਦੋ ਮਹੀਨੇ ਦੇ ਵਿੱਚ ਵਿੱਚ ਇੱਕ ਕਰੋੜ ਰੁਪਈਆ ਉਹਦਾ ਕਲੀਅਰ ਕਰਾਤਾ ਸੀ, ਜਿਸ ਤੋਂ ਬਾਅਦ 'ਚੋਂ ਪੂਰਨ ਇਲਾਜ ਆ ਜਿਹੜਾ ਸਿਵਲ ਹਸਪੀਟਲ 'ਚ ਮਿਲਣ ਲੱਗ ਗਿਆ ਸੀ। ਉੱਥੋਂ ਸਿਰਫ ਉਹੀ ਪੇਸ਼ੈਂਟ ਰੈਫਰ ਹੋ ਕੇ ਜਾਊਗਾ ਜਿਹਦਾ ਟਰੀਟਮੈਂਟ ਇਸ ਲੈਵਲ ਦੇ ਹਸਪੀਟਲ 'ਤੇ ਨਾ ਹੁੰਦੇ ਹੋਏ ਕਿਸੇ ਵੱਡੇ ਇੰਸਟੀਚਿਊਟ ਹੋਣ ਦੀ ਸੰਭਾਵਨਾ ਹੋਵੇ।
ਮੰਤਰੀ ਜੀ, ਹੁਣ ਗੱਲ ਇਹ ਹੈ ਵੀ ਤੁਸੀਂ ਮੰਤਰੀ ਵੀ ਬਣ ਚੁੱਕੇ ਹੋ, ਪਹਿਲਾਂ ਐਮਐਲਏ ਸੀਗੇ, ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਤੁਸੀਂ ਵੀ ਬੜਾ ਸੰਘਰਸ਼ ਕੀਤਾ। ਹੁਣ ਕਦੋਂ?
ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਬੜੀ ਪੁਰਜੋਰ ਮੰਗ ਰੱਖੂੰਗਾ ਜੀ।
ਸਿੰਘ ਸੌਂਦ ਦੇ ਅ, ਪਿਤਾ ਜੀ ਭੁਪਿੰਦਰ ਸਿੰਘ ਸੌਂਦ, ਜਿਹੜੇ ਕਿ ਵਿਸ਼ਵਕਰਮਾ ਰਾਮਗੜੀਆ ਸਭਾ ਦੇ ਪ੍ਰਧਾਨ ਤੇ ਵਿਸ਼ਵਕਰਮਾ ਰਾਮਗੜੀਆ ਆਰਗੇਨਾਈਜੇਸ਼ਨ ਦੇ ਪ੍ਰਧਾਨ ਵੀ ਨੇ, ਤੇ ਉਹ ਉਹ ਅੱਜ ਕੈਬਨਿਟ ਮੰਤਰੀ ਬਣ ਕੇ ਤਰਨਪ੍ਰੀਤ ਸਿੰਘ ਸੌਂਦ ਜੀ ਘਰ ਪਹੁੰਚੇ ਨੇ ਜੀ। ਕੀ ਕਹਿਣਾ ਜੀ ਤੁਹਾਡਾ ਇਸ ਸੰਬੰਧ?
ਦੇਖੋ ਜੀ, ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਤਰਨਪ੍ਰੀਤ ਸੌਂਦ ਜੋ ਮੇਰੇ ਲੜਕੇ ਨੇ, ਉਹਨਾਂ ਨੂੰ ਅੱਜ ਕੈਬਨਿਟ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਅਹੁਦਾ ਮਿਲਿਆ। ਬੜੀ ਖੁਸ਼ੀ ਦੀ ਗੱਲ ਹੈ। ਹਰੇਕ ਰਿਸ਼ਤੇਦਾਰ ਨੂੰ, ਮਾਂ-ਬਾਪ ਨੂੰ ਇਸ ਤੋਂ ਵੱਧ ਖੁਸ਼ੀ ਹੋਰ ਕਿਹੜੀ ਹੋ ਸਕਦੀ ਹੈ ਜੋ ਅੱਜ ਤਰਨਪ੍ਰੀਤ ਸੌਂਦ ਜੀ ਨੂੰ ਮੰਤਰੀ ਮੰਡਲ ਦੇ ਵਿੱਚ ਲਿੱਤਾ। ਇਹ ਜੋ ਕੰਮ ਹੈ, ਇਹ ਜੋ ਤਨੋਂ ਮਨੋਂ ਖੰਨੇ ਦੀ ਅਸੀਂ ਸੇਵਾ ਨਿਭਾਈ ਹੈ ਜਾਂ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਇੱਕ ਪ੍ਰਧਾਨ ਦੇ ਵਜੋਂ ਵੀ ਐਮ ਐਲ ਏ ਸਾਹਿਬ ਨੇ ਬੜਾ ਕੰਮ ਕੀਤਾ ਹੈ, ਉਹ ਸਾਰੀਆਂ ਜੋ ਰਿਪੋਰਟਾਂ ਨੇ ਉਹ ਮੰਤਰੀ ਮੰਡਲ 'ਚ ਪਹੁੰਚਦੀਆਂ ਨੇ। ਮੰਤਰੀ ਮੰਡਲ ਨੇ ਇਹ ਦੇਖਦੇ ਹੋਏ ਕਿ ਵੀ ਹਾਂ, ਤਰਨਪ੍ਰੀਤ ਸੌਂਦ ਵਾਕਈ ਬਹੁਤ ਮਿਹਨਤ ਕਰਦਾ ਆਪਣੇ ਇਲਾਕੇ ਦੇ ਵਿੱਚ, ਤੇ ਮੈਂ ਵੀ ਇਹ ਕਿਸੇ ਕੰਮ ਨਹੀਂ, ਮੈਂ ਵੀ ਇਸ ਗੱਲ ਦੇ ਵਿੱਚ ਪਿਛਲੇ ਢਾਈ ਸਾਲ ਤੋਂ ਲੱਗਿਆ ਹੋਇਆ ਕਿ ਜੋ ਵੀ ਮੇਰੇ ਦਫ਼ਤਰ ਦੇ ਵਿੱਚ ਕੋਈ ਬੰਦਾ ਆਇਆ ਹੈ, ਚਾਹੇ ਉਹ ਅਕਾਲੀ ਦਲ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਉਹਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਹੈ। ਤਕਰੀਬਨ
ਭੁਪਿੰਦਰ ਸਿੰਘ ਜੀ, ਇਹ ਵੈਸੇ ਪਹਿਲਾਂ ਤੇ ਹੀ ਤੁਸੀਂ ਦਫ਼ਤਰ ਸਾਂਭਦੇ ਰਹੇ ਹੋ, ਪਰ ਹੁਣ ਇੱਕ ਵੱਡੀ ਜ਼ਿੰਮੇਵਾਰੀ ਪੈ ਗਈ ਕਿਉਂਕਿ ਮੰਤਰੀ ਸਾਹਿਬ ਨੇ ਸਮੁੱਚਾ ਪੰਜਾਬ ਦੇਖਣਾ ਹੈ ਤੇ ਖੰਨੇ ਦੇ ਇਲਾਕੇ ਦੇ ਵਿੱਚ ਜਿਹੜੇ ਲੋਕਾਂ ਦੀਆਂ ਜਿਵੇਂ ਸਮੱਸਿਆਵਾਂ ਨੇ, ਪਹਿਲਾਂ ਵੀ ਤੁਸੀਂ ਬਹੁਤ ਸ਼ਿੱਦਤ ਨਾਲ ਉਹਨਾਂ ਨੂੰ ਹੱਲ ਕਰਦੇ ਰਹੇ ਹੋ।
ਜਦੋਂ ਜਦੋਂ ਜਨਤਾ ਦਾ ਸਾਥ ਮਿਲਦਾ ਹੈ ਤਾਂ ਕੋਈ ਚੀਜ਼ ਐਸੀ ਗੱਲ ਨਹੀਂ ਵੀ ਇੰਪੋਸੀਬਲ ਹੋਵੇ।
ਤੇ
ਜਦੋਂ ਜਨਤਾ ਤੁਹਾਡੇ ਨਾਲ ਹੈ, ਹਰ ਕੰਮ ਸੌਖਾ ਹੈ। ਮੈਂ ਇਹ ਗੱਲ ਫੇਰ ਵਿਸ਼ਵਾਸ ਦਿੰਦਾ ਕਿ ਪੰਜਾਬ ਦੀ ਪੂਰੀ ਦੇਖੋ ਜ਼ਿੰਮੇਵਾਰੀ ਤਰਨਪ੍ਰੀਤ ਸੌਂਦ ਮੰਤਰੀ ਸਾਹਿਬ ਤੇ ਪਈ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤ ਵੱਡਾ ਇਹ ਔਖਾ ਕੰਮ ਹੈ। ਇਹ ਕਿਉਂ ਨਹੀਂ ਔਖਾ ਲੱਗਦਾ ਕਿ ਜਨਤਾ ਦਾ ਮੈਨੂੰ ਸਾਥ ਹੈ।
ਤੇ ਜੋ ਵੀ ਪ੍ਰਸ਼ਾਸਨ ਦੇ ਵਿੱਚ ਮਾੜੀ ਮੋਟੀ ਕਮੀ ਹੈ ਜਾਂ ਸਾਨੂੰ ਕਮੀ ਨਜ਼ਰ ਆਈਆਂ, ਅਸੀਂ ਉਸ ਨੂੰ ਦੂਰ ਕਰਾਂਗੇ ਕਮੀਆਂ ਨੂੰ ਤੇ ਸਾਰੇ ਪ੍ਰਸ਼ਾਸਨ ਨੂੰ ਸੁਧਾਰ 'ਚ ਲਿਆ ਕੇ ਜੋ ਪਿੰਡਾਂ ਦੇ ਵਿਕਾਸ ਦਾ ਸਾਨੂੰ ਅੱਜ ਮੰਤਰਾਲਾ ਸੰਭਾਲਿਆ ਗਿਆ, ਪਿੰਡਾਂ ਦਾ ਜੋ ਵਿਕਾਸ ਪੱਖੋਂ ਅਸੀਂ ਬਹੁਤ ਪਿੱਛੇ ਸੀਗੇ, ਪੂਰੀ ਸਾਡੀ ਕੋਸ਼ਿਸ਼ ਹੋਊਗੀ ਕਿ ਪਿੰਡਾਂ ਦੇ ਜਿਹੜੇ ਵਿਕਾਸ ਅਸੀਂ ਪਹਿਲ ਦੇ ਆਧਾਰ ਤੇ ਔਰ ਜੰਗੀ ਪੱਧਰ ਤੇ ਕਰੀਏ। ਸੋ ਆਪ ਆਪ ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ।
ਇਹ ਸੀ ਭੁਪਿੰਦਰ ਸਿੰਘ ਜੀ ਸੌਂਦ। ਭੁਪਿੰਦਰ ਸਿੰਘ ਜੀ ਸੌਂਦ ਨੇ ਦੱਸਿਆ ਵੀ ਜਿਹੜੀ ਜ਼ਿੰਮੇਵਾਰੀ ਹਾਈ ਕਮਾਂਡ ਵੱਲੋਂ ਆਈ ਗਈ ਹੈ, ਉਹਨੂੰ ਪਹਿਲਾਂ ਵੀ ਕਹਿਣਾ ਤਰਨਪ੍ਰੀਤ ਸਿੰਘ ਸੌਂਦ ਵੱਲੋਂ ਬਖੂਬੀ ਨਿਭਾਇਆ ਗਿਆ ਤੇ ਜਿਹੜੀ ਹੁਣ ਨਵੀਂ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੀ, ਉਹ ਪੂਰੀ ਬਖੂਬੀ ਨਿਭਾਵਾਂਗੇ। ਮੈਂ ਪਰਮਜੀਤ ਸਿੰਘ ਧੀਮਾਨ, ਸਨੇਹ ਇੰਦਰ ਮੀਲੂ ਲਈ ਖੰਨਾ ਤੋਂ।
ਮੰਤਰੀ ਸਾਹਿਬ ਦਾ ਸਵਾਗਤ ਕਰ ਚੁੱਕੇ ਨੇ। ਸੋ ਬੇਨਤੀ ਆ ਕਿ ਬੀਬੀ ਸਹਿਯੋਗ ਦੇ ਦਿਓ। ਸਾਨੂੰ ਪਤਾ ਹੈ ਸਹੀ ਨੇ, ਉਹਨਾਂ ਨੇ ਕਿੱਥੇ ਜਾਣਾ, ਆਰਾਮ ਨਾਲ ਹੌਲੀ ਹੌਲੀ।
ਆ ਦੇਖੋ, ਇੱਕ ਮਿੰਟ ਦੇਖੋ।